Batala ਵਿੱਚ ਬੁੱਧਵਾਰ ਦੀ ਰਾਤ ਨੂੰ ਗਾਂਧੀ ਕੈਂਪ ਦੇ ਪ੍ਰੇਮ ਨਗਰ ਵਿੱਚ ਦੋ ਨੌਜਵਾਨਾਂ ਤੇ ਗੋਲੀਆਂ ਚੱਲੀਆਂ ਹਨ। ਇਸ ਗੋਲੀकांਡ 'ਚ ਦੋ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਇੱਕ ਨੌਜਵਾਨ ਦੀ ਹਾਲਤ ਗੰਭੀਰ ਹੋਣ ਕਾਰਨ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਬਟਾਲਾ ਦੇ ਸਿਵਲ ਹਸਪਤਾਲ 'ਚ ਜੇਰੇ ਇਲਾਜ ਕਰਨ ਪੁੱਤਰ ਮੰਗਲਦਾਸ ਵਾਸੀ ਪ੍ਰੇਮਨਗਰ ਬੋਹੜਾਵਾਲ ਨੇ ਦੱਸਿਆ ਕਿ ਉਹ ਪੁਲਿਸ ਲਾਈਨ ਰੋਡ ਤੇ ਸੜਕ ਦੇ ਉੱਪਰ ਖੜੇ ਸਨ ਕਿ ਅਚਾਨਕ ਕਿਸੇ ਨੇ ਉਹਨਾਂ ਉੱਤੇ ਗੋਲੀਆਂ ਚਲਾ ਦਿੱਤੀਆਂ। ਉਧਰ ਸਿਵਲ ਹਸਪਤਾਲ ਦੇ ਡਾਕਟਰ ਸੁਖਰਾਜ ਸਿੰਘ ਨੇ ਦੱਸਿਆ ਕਿ ਦੇਰ ਰਾਤ ਉਹਨਾਂ ਕੋਲ ਨੌਜਵਾਨ ਇਲਾਜ ਲਈ ਆਏ ਸਨ, ਜਿਨ੍ਹਾਂ ਨੂੰ ਗੋਲੀਆਂ ਲੱਗੀਆਂ ਹੋਈਆਂ ਹਨ। ਉਹਨਾਂ ਦੱਸਿਆ ਕਿ ਇੱਕ ਨੌਜਵਾਨ ਮਨਜਿੰਦਰ ਸਿੰਘ, ਜਿਸ ਦੀ ਹਾਲਤ ਗੰਭੀਰ ਹੋਣ ਕਾਰਨ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ, ਜਦਕਿ ਦੂਜੇ ਨੌਜਵਾਨ ਦੀ ਹਾਲਤ ਸਥਿਰ ਹੈ। ਉਹਨਾਂ ਦੱਸਿਆ ਕਿ ਇਸ ਸੰਬੰਧਿਤ ਥਾਣੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। Today Postpunjabi ਦੇ ਨਾਲ ਵਿਕਰਮ ਸਿੰਘ ਵਿੱਕੀ ਦੀ ਔਰ ਵਿੱਕੀ ਮਲਿਕ ਦੀ ਬਟਾਲਾ ਤੋਂ ਇਹ ਖਾਸ ਰਿਪੋਰਟ।
ਬਲਦੇਵ ਦਾਸ।
ਕੀ ਘਟਨਾ ਹੋਈ, ਕੀ ਨਾਮ ਹੈ ਮੁੰਡੇ ਦਾ?
ਕੋਈ ਘਟਨਾ ਦਾ ਸਾਨੂੰ ਪਤਾ ਨਹੀਂ, ਅੱਗੇ ਵੀ ਵਾਰਦਾਤ ਹੋਏਗੀ ਦੋ ਤਿੰਨ ਮਹੀਨੇ ਹੋਏ ਅੱਗੇ ਵੀ ਇਸ ਤਰ੍ਹਾਂ ਹੀ ਨਿਊਜ਼ ਵਾਲੇ ਕਈ ਕਿ ਸਾਨੂੰ ਕੋਈ ਪਤਾ ਨਹੀਂ ਲੱਗਾ।
ਡਬਲ ਲਾ ਕੇ ਯਾਰ। ਥੱਲੇ ਕਰੋ।
ਦੋ ਤਿੰਨ ਵਾਰੀ ਫੇਰ ਇਹ ਦੋ ਤਿੰਨ ਮਹੀਨਿਆਂ ਬਾਅਦ ਫੇਰ ਵੀਡੀਓ ਵੀ ਬਣੀਆਂ ਅੱਗੇ, ਕੋਈ ਕ- ਕਾਰਵਾਈ ਨਹੀਂ ਹੋਈ।
ਕਿੱਥੇ ਕਰਕੇ ਘਟਨਾ ਹੋਈ ਹੈ? ਕਿੰਨੇ ਜਣਿਆਂ ਨੂੰ ਗੋਲੀ ਕਿੰਨੇ ਜਣਿਆਂ ਨੂੰ ਗੋਲੀ ਲੱਗੀ ਹੈ?
ਇਹ ਪ੍ਰੇਮ ਨਗਰ ਹੋਈ ਹੈ ਜੀ। ਇਹ ਹੁਣ ਸਾਡੇ ਕੋਈ ਯਾਰ ਗਿਆਰਾਂ ਗਿਆਰਾਂ ਦਾ ਟਾਈਮ ਹੋਣਾ। ਦੋ ਜਣੇ ਆ ਜੀ, ਇੱਕ ਇਹ ਆ ਤੇ ਇੱਕ ਉਹਦਾ ਹੋਰ ਮੁੰਡਾ।
ਕਾਹਦੇ ਤੇ ਸੀ ਹੈਗੇ?
ਇਹਨਾਂ ਨਹੀਂ ਪਤਾ ਸਰ ਸਾਨੂੰ ਤਾਂ ਆਪਣਾ ਇਹ ਕੰਮ ਤੇ ਸਰ।
ਤੁਹਾਨੂੰ ਕਦੋਂ ਪਤਾ ਲੱਗਾ ਵਾ?
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਕਿਲ੍ਹਾ ਦੇਵ ਸਿੰਘ ਦੇ।
ਤੇ ਇਹ ਜਿਨ੍ਹਾਂ ਨੇ ਪਹਿਲਾਂ ਗੋਲੀਆਂ ਮਾਰੀਆਂ ਕਹਿਣ ਡੇ ਸੀ, ਉਹ ਕੌਣ ਬੰਦੇ ਸੀ ਪਹਿਲਾਂ?
ਉਹ ਹੀ ਪਹਿਲੇ ਦੇ ਊਂ ਕੀ ਪਤਾ ਹੁਣ ਅੱਗੇ ਪਰਚੇ ਦੇ ਨਾਂ ਹੈਗਾ ਦੋ ਤਿੰਨਾਂ ਜਣਿਆਂ ਦਾ, ਕੋਈ ਕਾਰਵਾਈ ਨਹੀਂ ਹੁੰਦੀ।
ਹੁਣ ਤੇ ਅੰਮ੍ਰਿਤਸਰ ਰੈਫਰ ਕੀਤਾ?
ਅੱਗੇ ਵੀ ਪਰਚਾ ਹੋਇਆ,
ਨਹੀਂ, ਉਹਨਾਂ ਦਾ ਨਾਮ ਕੀ ਆ?
ਹੁਣ ਅੰਮ੍ਰਿਤਸਰ ਰੈਫਰ।
ਕਿੱਥੇ ਦੇ ਰਹਿਣ ਵਾਲੇ ਆ ਉਹ ਗੋਲੀਆਂ ਮਾਰਨ ਵਾਲੇ?
ਉਹ ਇਹਨਾਂ ਨਹੀਂ ਸਰ ਪਤਾ ਸਾਨੂੰ, ਇਹਨਾਂ ਦਾ ਸਾਨੂੰ ਤੇ ਪੁਲਿਸ ਨੂੰ ਸਾਰਾ ਹੀ ਪਤਾ ਸਰ।
ਸਰ, ਗੋਲੀਆਂ ਦੋ ਜਣੇ ਦੇ ਲੱਗੇ ਨੇ।
ਹਾਂਜੀ।
ਕੀ ਘਟਨਾ ਹੋਈ ਤੁਹਾਡੇ ਨਾਲ ਅੱਜ?
ਪਤਾ ਨਹੀਂ ਜੇ ਪਿੱਛੋਂ ਆਣ ਕੇ ਉਹਨਾਂ ਨੇ ਚਲਾਤੀਆਂ ਗੋਲੀਆਂ।
ਕਿੱਥੇ ਕਰਕੇ ਹੋਇਆ?
ਆ ਪ੍ਰੇਮ ਨਗਰ।
ਤੇ ਤੁਸੀਂ ਕਿੰਨੇ ਨੇ?
ਆਪਾਂ ਤਿੰਨ ਜਣੇ।
ਤੇ ਗੋਲੀ ਕਿੱਥੇ ਕਿੱਥੇ ਲੱਗੀ ਤੁਹਾਡੇ?
ਤਿੰਨ ਜਣਿਆਂ ਦੇ।
ਭਾਈ, ਕਿੰਨੇ ਫਾਇਰ ਹੋਇਆ ਤੇ ਕਿੰਨਾਂ ਨੂੰ ਚਲਾਏ ਗਏ?
ਫਾਇਰ ਦਾ ਨਹੀਂ ਪਤਾ ਤੇ ਪਤਾ ਨਹੀਂ ਮੁੰਡੇ।
ਕਿੰਨੇ ਰੌਂਡ ਚੱਲੇ ਟੋਟਲ?
ਉਹਦਾ ਨਹੀਂ ਜੇ ਪਤਾ। ਮੇਰੇ ਜਦੋਂ ਵੱਜੀ, ਮੈਂ ਭੱਜ ਗਿਆ।
ਤੁਸੀਂ ਕਿੰਨੇ ਜਣੇ ਸੀ? ਉਹ ਕਿੰਨੇ ਜਣੇ ਸੀਗੇ? ਤੁਸੀਂ ਕਿੰਨੇ ਜਣੇ ਸੀਗੇ?
ਆਪਾਂ ਤਿੰਨ ਜਣੇ।
ਉੱਥੇ ਬਾਈਕ ਵੀ ਲੱਗੀ, ਬਾਈਕ ਵੀ
ਬਾਈਕ ਹਾਂ ਸਾਡੀ ਡਿੱਗੀ।
ਸਾਡੀ ਹੈ।
ਜੀ।
ਡਾਕਟਰ ਸਾਹਿਬ, ਆਪਣਾ ਨਾਮ ਦੱਸ ਦਿਓ।
Doctor Sukhraj Singh, emergency, civil hospital Batala.
sir, ਜਿਹੜੇ ਹੁਣ Patient ਆਏ, ਕੀ ਹੋਇਆ ਇਹਨਾਂ ਨੂੰ, ਕਿਸ ਤਰ੍ਹਾਂ?
ਇਹ ਸਰ ਦੋ ਕੇਸ ਆਏ ਆ ਸਾਡੇ ਕੋਲ ਹੋਏ ਝਗੜੇ ਦੇ, ਗਨ ਸ਼ਾਟ ਹੈ ਐਦਾਂ ਜੋ ਵੀ ਹੈ। ਤੇ ਪੇਸ਼ੈਂਟ ਮਨਜਿੰਦਰ ਸਿੰਘ ਹੈ ਤੇ ਕਰਨ ਹੈ, ਦੋ ਪੇਸ਼ੈਂਟ ਹੈ। ਦੋਨਾਂ ਦਾ ਅਲੈਜ ਹਿਸਟਰੀ ਹੈਗੀ ਆ ਪ੍ਰੇਮ ਨਗਰ ਦੇ ਲਾਗੇ, ਬੋੜਾਂਵਾਲ ਦੇ ਲਾਗੇ।
ਸਰ, ਕੀ ਹੋਇਆ, ਕਿੰਨੀਆਂ ਗੋਲੀਆਂ ਲੱਗੀਆਂ, ਕੋਈ ਪਤਾ ਕੋਈ ਕੰਡੀਸ਼ਨ?
ਕੀ ਕੰਡੀਸ਼ਨ ਹੈ?
ਕੰਡੀਸ਼ਨ ਹੈ, ਇੱਕ ਤੇ ਅੰਡਰ ਆਬਜ਼ਰਵੇਸ਼ਨ ਹੈ, ਉਹਨੂੰ ਅਸੀਂ ਰੈਫਰ ਕਰ ਦਿੱਤਾ ਟ੍ਰੀਟਮੈਂਟ ਦੇ ਕੇ ਮੈਡੀਕਲ ਕਾਲਜ ਅੰਮ੍ਰਿਤਸਰ। ਜਿਹੜਾ ਦੂਸਰਾ ਪੇਸ਼ੈਂਟ ਹੈ, ਉਹ ਸਟੇਬਲ ਹੈ ਸਾਡੇ ਕੋਲ।
ਇਹਨਾਂ ਦੀ ਉਮਰ ਕਿੰਨੀ ਕਿੰਨੀ ਹੈ ਦੋਨਾਂ ਦੀ?
ਜਿਹੜਾ ਮਨਜਿੰਦਰ ਸਿੰਘ ਹੈ, ਉਹਦੀ ਉਮਰ ਉੱਨੀ ਸਾਲ ਹੈ ਤੇ ਜਿਹੜਾ ਕਰਨ ਹੈ, ਉਹਦੀ ਉਮਰ ਸੋਲਾਂ ਸਾਲ ਹੈ।
ਇੱਕ ਅੰਮ੍ਰਿਤਸਰ ਰੈਫਰ ਕਰਤਾ ਇੱਕ?
ਹਾਂਜੀ, ਮਨਜਿੰਦਰ ਸਿੰਘ ਨੂੰ ਰੈਫਰ ਕੀਤਾ, ਉੱਨੀ ਸਾਲ ਉਮਰ ਹੈ ਉਹਦੀ।
ਕੰਡੀਸ਼ਨ ਕੀ ਹੈ ਦੋਨਾਂ ਦੀ?
ਜਿਹੜਾ ਦੱਸਿਆ ਤੁਹਾਨੂੰ, ਜਿਹੜਾ ਮਨਜਿੰਦਰ ਸਿੰਘ ਹੈ ਉਹ ਅੰਡਰ ਆਬਜ਼ਰਵੇਸ਼ਨ ਚ ਹੈ ਤੇ ਜਿਹੜਾ ਕਰਨ ਹੈਗਾ, ਇਹ ਸੋਲਾਂ ਸਾਲ ਦੀ ਉਮਰ ਹੈ, ਇਹ ਸਟੇਬਲ ਹੈਗਾ ਪੇਸ਼ੈਂਟ।
ਠੀਕ।
ਹਾਂਜੀ।